ਵੈਸਟਰਨ ਡੈਮੋਕ੍ਰੇਟਿਸ ਦੇ ਵਿੱਚ ਸੈਂਟਰ ਲੈਫਟ ਪਾਰਟੀਆਂ ਦੇ ਬਾਰੇ ਲੋਕਾਂ ਦੇ ਵਿੱਚ ਇਹ ਧਾਰਨਾ ਹੈ ਕਿ ਇਸ ਸੋਚ ਵਾਲੀਆਂ ਪਾਰਟੀਆਂ ਜਿਹੜੀਆਂ ਨੇ, ਇਹ ਇਮੀਗ੍ਰੇਸ਼ਨ ਪੱਖੀ ਹੁੰਦੀਆਂ ਨੇ, ਪਰ ਇਹ ਮੰਨਿਆ ਜਾ ਰਿਹਾ ਹੈ ਕਿ ਪਿਛਲੇ ਤਿੰਨ ਸਾਲਾਂ ਦੀਆਂ ਸੁਪਰ ਚਾਰਜਡ ਮਾਈਗ੍ਰੇਸ਼ਨ ਨੰਬਰਸ ਨੇ ਸਥਿਤੀ ਜਿਹੜੀ ਹੈ ਉਹ ਬਦਲ ਦਿੱਤੀ ਹੈ ਤੇ ਲੀਡਰਸ ਇਸ ਸੰਬੰਧੀ ਆਪਣੇ ਬਿਆਨ ਤੇ ਪਾਲਿਸੀਜ਼ ਬਦਲਣ ਵਾਲੇ ਪਾਸੇ ਕਦਮ ਚੁੱਕਣ ਵਾਲੇ ਕਦਮ ਜਿਹੜੇ ਨੇ ਉਹ ਚੁੱਕ ਰਹੇ ਨੇ। ਆਸਟ੍ਰੇਲੀਆ ਦੇ ਲੇਬਰ ਪ੍ਰਧਾਨ ਮੰਤਰੀ ਐਂਥਨੀ ਅਲਬਨੀਜ਼ ਨੇ ਹੁਣ ਕਿਹਾ ਹੈ ਕਿ ਉਹਨਾਂ ਦੇ ਦੇਸ਼ ਦੀ ਮਾਈਗ੍ਰੇਸ਼ਨ ਪ੍ਰਣਾਲੀ ਸਹੀ ਢੰਗ ਦੇ ਨਾਲ ਕੰਮ ਨਹੀਂ ਕਰ ਰਹੀ ਹੈ। ਬ੍ਰਿਟੇਨ ਦੇ ਨਵੇਂ ਲੇਬਰ ਪ੍ਰਧਾਨ ਮੰਤਰੀ ਕੀਰ ਸਟਾਰਮਰ ਦਾ ਕਹਿਣਾ ਹੈ ਕਿ ਉਹਨਾਂ ਦੇ ਦੇਸ਼ ਨੂੰ ਮਾਈਗ੍ਰੇਸ਼ਨ ਦੇ ਉੱਤੇ ਘੱਟ ਨਿਰਭਰ ਹੋਣ ਦੀ ਲੋੜ ਹੈ। ਯੂਰਪੀਅਨ ਯੂਨੀਅਨ ਨੇ ਗੈਰ ਦਸਤਾਵੇਜ਼ੀ ਪ੍ਰਵਾਸੀਆਂ ਦੇ ਡਿਪੋਰਟੇਸ਼ਨ ਨੂੰ ਪੰਜਾਹ ਫੀਸਦ ਤੱਕ ਤੇਜ਼ ਕਰ ਦਿੱਤਾ ਹੈ, ਜਿਸ ਤੇ ਫਰਾਂਸ ਦੇ ਰਾਸ਼ਟਰਪਤੀ ਇਮਾਨੂਅਲ ਮੈਕਰੋਨ ਅਤੇ ਜਰਮਨ ਚਾਂਸਲਰ ਜਿਹੜੇ ਨੇ ਓਲਾਫ ਸਕੋਲਜ਼ ਦੁਆਰਾ ਅਪੀਲ ਕੀਤੀ ਗਈ ਹੈ। ਬ੍ਰਿਟੇਨ ਦੇ ਅਜਿਹਾ ਹੀ ਕਰ ਰਿਹਾ ਹੈ। ਅਮਰੀਕਾ ਦੇ ਰਾਸ਼ਟਰਪਤੀ ਜੋ ਬਾਈਡਨ ਤੇ ਸੰਭਾਵੀ ਡੈਮੋਕ੍ਰੈਟਿਕ ਰਾਸ਼ਟਰਪਤੀ ਅਹੁਦੇ ਦੀ ਉਮੀਦਵਾਰ ਅਤੇ ਉਪ ਰਾਸ਼ਟਰਪਤੀ ਕਮਲਾ ਹੈਰਿਸ ਨੇ ਮੈਕਸੀਕੋ ਦੀ ਸਰਹੱਦ ਤੇ ਗੈਰ ਕਾਨੂੰਨੀ ਪ੍ਰਵਾਸ ਨੂੰ ਘੱਟ ਕੀਤਾ ਹੈ। ਕ੍ਰਾਸਿੰਗ ਨੰਬਰ ਹਾਲਾਂਕਿ ਅਜੇ ਵੀ ਅੱਸੀ ਹਜ਼ਾਰ ਪ੍ਰਤੀ ਮਹੀਨਾ ਹੈ ਤੇ ਪਰ ਹੁਣ ਇਹ ਤਿੰਨ ਸਾਲਾਂ ਦੇ ਵਿੱਚ ਸਭ ਤੋਂ ਘੱਟ ਹੈ। ਦੋ ਹਜ਼ਾਰ ਬਾਈ ਦੇ ਸ਼ੁਰੂ ਤੋਂ ਵੈਸਟਰਨ ਡੈਮੋਕ੍ਰੇਟਿਸ ਦੇ ਵਿੱਚ ਇਮੀਗ੍ਰੈਂਟਸ ਅਤੇ ਮਾਈਗ੍ਰੇਸ਼ਨ ਦੀ ਆਬਾਦੀ ਹਰ ਸਾਲ ਲਗਭਗ ਪੰਜ ਫੀਸਦ ਦੀ ਦਰ ਦੇ ਨਾਲ ਵਧ ਰਹੀ ਹੈ। ਇਸ ਤੋਂ ਪਹਿਲਾਂ ਇਹ ਰਫ਼ਤਾਰ ਲਗਭਗ ਇੱਕ ਦਸ਼ਮਲਵ ਪੰਜ ਫੀਸਦੀ ਪ੍ਰਤੀ ਸਾਲ ਸੀ। ਸੈਂਟਰਲ ਲੈਫਟ ਪਾਰਟੀਆਂ ਦੇ ਲੀਡਰ ਕੋਵਿਡ ਪੈਂਡੈਮਿਕ ਤੋਂ ਬਾਅਦ ਰਿਕਾਰਡ ਮਾਈਗ੍ਰੇਸ਼ਨ ਦੇ ਫਾਇਦੇ ਸੰਬੰਧੀ ਵੀ ਸ਼ੱਕੀ ਨਜ਼ਰ ਨਾਲ ਹੀ ਦੇਖ ਰਹੇ ਨੇ। ਭਾਵੇਂ ਕਿ ਰਿਕਾਰਡ ਇਮੀਗ੍ਰੇਸ਼ਨ ਦਾ ਫਾਇਦਾ ਇਕਨੋਮੀ ਨੂੰ ਨੰਬਰਾਂ ਦੇ ਹਿਸਾਬ ਦੇ ਨਾਲ ਹੋਇਆ ਜਾਂ ਨਹੀਂ, ਮੇਨ ਸਟ੍ਰੀਮ ਦੇ ਅਰਥ ਸ਼ਾਸਤਰੀਆਂ ਦੇ ਦੁਆਰਾ ਸਿਆਸਤਦਾਨਾਂ ਨੂੰ ਇਹ ਵੀ ਚੇਤਾਵਨੀ ਦਿੱਤੀ ਜਾ ਰਹੀ ਹੈ ਕਿ ਇੱਕ ਬਿੰਦੂ ਆ ਜਾਂਦਾ ਹੈ ਜਦੋਂ ਪ੍ਰਵਾਸੀਆਂ ਨੂੰ ਲੇਬਰ ਮਾਰਕੀਟ ਦਾ ਸਮਰਥਨ ਕਰਨ ਦੇ ਲਈ ਲਿਆਉਣਾ ਫਾਇਦੇਮੰਦ ਹੁੰਦਾ ਹੈ, ਪਰ ਸਟੈਂਡਰਡ ਆਫ ਲਿਵਿੰਗ ਦਾ ਸਵਾਲ ਵੀ ਨਾਲੋਂ ਨਾਲ ਹੈ। ਕੈਨੇਡਾ ਦੇ ਵਿੱਚ ਵੀ ਪਿਛਲੇ ਨੌਂ ਸਾਲਾਂ ਦੌਰਾਨ ਹੋਈ ਰਿਕਾਰਡ ਮਾਈਗ੍ਰੇਸ਼ਨ ਨੇ ਕਈ ਕਿਸਮ ਦੇ ਸਵਾਲ ਖੜੇ ਕਰ ਦਿੱਤੇ ਨੇ, ਜਿਸ ਦੇ ਨਾਲ ਸਿਆਸਤਦਾਨਾਂ, ਖਾਸ ਕਰ ਫੈਡਰਲ ਸਰਕਾਰ ਦੇ ਵਿੱਚ ਬੇਚੈਨੀ ਹੈ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਅਪ੍ਰੈਲ ਦੇ ਵਿੱਚ ਕਿਹਾ ਸੀ ਕਿ ਕੈਨੇਡਾ ਦੇ ਵਿੱਚ ਟੈਂਪਰੇਰੀ ਗੈਸਟ ਵਰਕਰਾਂ ਤੇ ਫੋਰਨ ਸਟੂਡੈਂਟਸ ਦੀ ਗਿਣਤੀ ਜਿਹੜੀ ਹੈ ਉਹ ਕੰਟਰੋਲ ਤੋਂ ਬਾਹਰ ਹੈ ਤੇ ਕੈਨੇਡਾ ਦੁਆਰਾ ਜੱਜ ਜਜ਼ਬ ਕਰਨ ਦੇ ਯੋਗ ਹੋਣ ਤੋਂ ਕਿਤੇ ਵੱਧ ਦਰ ਦੇ ਨਾਲ ਇਮੀਗ੍ਰੇਸ਼ਨ ਹੋਈ ਹੈ, ਜਿਸ ਕਾਰਨ ਸਰਕਾਰ ਨੰਬਰਾਂ ਨੂੰ ਕੈਪ ਕਰੇਗੀ। ਇਸ ਤੋਂ ਇਲਾਵਾ ਕੈਨੇਡਾ ਦੀ ਸਰਕਾਰ ਦੇ ਵੱਲੋਂ ਟੈਂਪਰੇਰੀ ਰੈਜ਼ੀਡੈਂਟਸ ਦੀ ਗਿਣਤੀ ਕੈਨੇਡਾ ਦੀ ਆਬਾਦੀ ਦੇ ਵਿੱਚ ਛੇ ਦਸ਼ਮਲਵ ਦੋ ਫੀਸਦ ਤੋਂ ਘਟਾ ਕੇ ਪੰਜ ਫੀਸਦ ਤੇ ਲਿਆਉਣ ਦਾ ਫੈਸਲਾ ਕੀਤਾ ਗਿਆ ਹੈ। ਇਸ ਤੋਂ ਇਲਾਵਾ ਇਮੀਗ੍ਰੇਸ਼ਨ ਮਿਨਿਸਟਰ ਆਖ ਚੁੱਕੇ ਨੇ ਕਿ ਸਟੂਡੈਂਟਸ ਪਰਮਿਟ ਦਾ ਮਤਲਬ ਪੀਆਰ ਨਹੀਂ ਹੁੰਦਾ ਹੈ ਤੇ ਜਿਸ ਲੇਬਰ ਫੋਰਸ ਦੀ ਕੈਨੇਡਾ ਨੂੰ ਜ਼ਰੂਰਤ ਹੈ, ਉਹਨਾਂ ਨੂੰ ਪੀਆਰ ਦਿੱਤੀ ਜਾਏਗੀ ਅਤੇ ਬਾਕੀਆਂ ਨੂੰ ਆਪਣੇ ਸਕਿੱਲ ਦਾ ਇਸਤੇਮਾਲ ਮੂਲ ਮੁਲਕ ਦੇ ਵਿੱਚ ਜਾ ਕੇ ਕਰਨਾ ਚਾਹੀਦਾ ਹੈ। ਕੈਨੇਡਾ ਦੇ ਇੰਪਲੋਇਮੈਂਟ ਮਿਨਿਸਟਰ ਨੇ ਵੀ ਦੱਸਿਆ ਹੈ ਕਿ ਐਲ ਐਮ ਆਈਜ਼ ਜਾਰੀ ਕਰਨ ਦੀ ਪ੍ਰਕਿਰਿਆ ਨੂੰ ਬਦਲਿਆ ਜਾਏਗਾ, ਜਿਸ ਤਹਿਤ ਕੁੱਲ ਵਰਕਰਾਂ ਦਾ ਵੀਹ ਫੀਸਦ ਟੈਂਪਰੇਰੀ ਵਰਕਰ ਹੋ ਸਕਦੇ ਨੇ ਅਤੇ ਐਪਲੀਕੇਸ਼ਨ ਫੀਸ ਵੀ ਵਧਾਈ ਜਾਏਗੀ ਤੇ ਜਿਸ ਇਲਾਕਿਆਂ ਦੇ ਵਿੱਚ ਇਸ ਪ੍ਰੋਗਰਾਮ ਦੇ ਫਰਾਡ ਦਾ ਖਤਰਾ ਹੈ, ਉੱਥੇ ਜ਼ਿਆਦਾ ਜਾਂਚ ਪੜਤਾਲ ਕੀਤੀ ਜਾਏਗੀ। ਇਸ ਤੋਂ ਇਲਾਵਾ ਇੰਟਰਨੈਸ਼ਨਲ ਸਟੂਡੈਂਟਸ ਦੀ ਗਿਣਤੀ ਨੂੰ ਕੈਪ ਕੀਤਾ ਗਿਆ ਹੈ, ਜਿਸ ਤੋਂ ਸਪਸ਼ਟ ਹੈ ਕਿ ਕੈਨੇਡਾ ਦੀ ਸਰਕਾਰ ਦੇ ਵੱਲੋਂ ਵੀ ਤਬਦੀਲੀਆਂ ਕੀਤੀਆਂ ਜਾ ਰਹੀਆਂ ਨੇ ਤੇ ਮੁਲਕ ਵਿੱਚੋਂ ਦੋ ਹਜ਼ਾਰ ਤੇਈ ਦੌਰਾਨ ਰਿਕਾਰਡ ਲੋਕਾਂ ਨੂੰ ਡਿਪੋਰਟ ਕੀਤਾ ਜਾ ਰਿਹਾ ਹੈ ਤੇ ਅਜਿਹਾ ਵੈਸਟਰਨ ਡੈਮੋਕ੍ਰੇਟਿਕਸ ਦੇ ਵਿੱਚ ਨਜ਼ਰ ਆ ਰਿਹਾ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।